ਹਾਂਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਸਰ, ਮੇਰਾ ਨਾਮ ਦੀਪਕ ਹੈ ਜੀ। ਉਨਾਹਠ ਸੀਵਰਮੈਨਾਂ ਚੋਂ ਇੱਕ ਸੀਵਰਮੈਨ ਮੈਂ ਵੀ ਹਾਂ ਜੀ, ਕੱਚਾ ਸਾਥੀ। ਤੇ ਸਾਡੀ ਜਿਹੜੀ ਮੰਗ ਚੱਲ ਰਹੀ ਹੈ ਧਰਨੇ ਨੂੰ ਲੈ ਕੇ, ਇਹੀ ਚੱਲ ਰਹੀ ਹੈ, ਕਿਉਂਕਿ ਪਿਛਲੇ ਦਿਨੀ ਤੁਸੀਂ ਕਵਰੇਜ ਵੀ ਕੀਤੀ ਹੈ ਮੀਡੀਆ ਨੇ ਕਿ ਛੱਬੀ ਜਨਵਰੀ ਨੂੰ ਇਹਨਾਂ ਨੇ ਇੱਕ ਅ, ਬਾਰਾਂ ਏਜੰਡੇ ਪਾਸ ਕੀਤੇ ਮੇਅਰ ਸਾਹਿਬ ਨੇ, ਪੂਰੀ ਐਫ ਐਂਡ ਸੀ ਸੀ the team ਨੇ, ਤੇ ਉਹਦੇ ਵਿੱਚ ਪੱਚੀ ਕਰੋੜ ਦਾ ਇਹਨਾਂ ਨੇ ਖਰਚਾ ਜਿਹੜਾ ਉਹਦੇ 'ਚ ਪਾਸ ਕੀਤਾ। ਤੇ ਅਸੀਂ ਜੇ ਸਾਡੀ ਗੱਲ ਕਰੀਏ ਉਨਾਹਠ ਸੀਵਰਮੈਨਾਂ ਦੀ, ਤਾਂ ਸਾਡਾ ਜਿਹੜਾ ਤਨਖਾਹ ਦਾ ਬਜਟ ਬਣਦਾ ਉਹ ਸੱਤ ਲੱਖ ਇਕਾਹਠ ਹਜ਼ਾਰ ਰੁਪਏ ਬਣਦਾ ਮਹੀਨੇ ਦਾ। ਸੱਤ ਲੱਖ ਇੱਕ ਕਰੋੜਾਂ 'ਚ ਵੀ ਨਹੀਂ ਹੈ ਸਾਡੀ ਤਨਖਾਹ, ਤੇ ਅਸੀਂ ਉਹ ਤਨਖਾਹ ਲੈ ਵੀ ਰਹੇ ਹਾਂ ਤੇ ਵਾਧੂ ਦਾ ਖਰਚ ਕੋਈ ਪੈਣ ਵਾਲਾ ਵੀ ਨਹੀਂ ਹੈ ਨਗਰ ਨਿਗਮ ਦੇ, ਜਿਹੜਾ ਵਾਧੂ ਦਾ ਬੋਝ ਪੈਣਾ। ਤੇ ਸਾਡੀ ਇਹੀ ਮੰਗ ਹੈ ਕਿ ਸਾਨੂੰ ਠੇਕੇਦਾਰਾਂ ਦੇ ਜਿਹੜੇ ਜੰਜਾਲ ਹੈ ਉਹ ਖਤਮ ਕਰਕੇ ਨਗਰ ਨਿਗਮ ਦੇ ਅਧੀਨ ਕੀਤਾ ਜਾਵੇ।
ਤੇ ਜੇ ਨਾ ਮੰਗਾਂ ਮੰਨੀਆਂ ਗਈਆਂ, ਕਿਉਂਕਿ ਪ੍ਰਦਰਸ਼ਨ ਤੁਸੀਂ ਪਹਿਲਾਂ ਵੀ ਕਰਦੇ ਰਹੇ ਹੋ, ਪਰ ਅਦਾਲਤ ਤੇ ਪਹੁੰਚਦੀ ਨਹੀਂ, ਸਿਰੇ ਨਹੀਂ ਲੱਗਦੀ।
ਪ੍ਰਦਰਸ਼ਨ ਤੁਸੀਂ ਪਹਿਲਾਂ ਵੀ ਕੀਤਾ ਤੇ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਜਿਹੜਾ ਤੁਸੀਂ ਸਾਡੀਆਂ ਗੱਲਾਂ ਸਰਕਾਰਾਂ ਤੱਕ ਪਹੁੰਚਾਉਂਦੇ ਹੋ। ਤੇ ਇਹ ਸਾਡਾ ਜਿਹੜਾ ਸੰਘਰਸ਼ ਹੈ, ਇਹ ਲਾਸਟ ਸੰਘਰਸ਼ ਹੈ, ਕਿਉਂਕਿ ਇਸ ਤੋਂ ਬਾਅਦ ਅਸੀਂ ਸੰਘਰਸ਼ ਕਰਨ ਵਾਸਤੇ ਤਿਆਰ ਨਹੀਂ ਹਾਂ ਬਿਲਕੁਲ। ਇਹ ਸਾਡਾ ਲਾਸਟ ਤੇ ਆਖਰੀ ਸ- ਸੰਘਰਸ਼ ਹੋਵੇਗਾ। ਤੇ ਅੱਜ ਜੇ ਗ- ਅ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਕਰਦੀ ਸਰਕਾਰ ਜਾਂ ਨਗਰ ਨਿਗਮ ਪ੍ਰਸ਼ਾਸਨ, ਤੇ ਅਸੀਂ ਅੱਜ ਦਾ ਦਿਨ ਤੇ ਕੱਲ ਦਾ ਦਿਨ ਨਗਰ ਨਿਗਮ ਦੇ ਗੇਟ ਦੇ ਅੱਗੇ ਹਾਂ। ਤੇ ਕੱਲ ਪਰਸੋਂ ਨੂੰ ਸਾਡੇ ਪ੍ਰਧਾਨ ਜੀ ਦਾ ਹੁਕਮ ਹੈ, ਪਰਸੋਂ ਅਸੀਂ ਰੋਸ ਮੁਜ਼ਾਹਰਾ ਕਰਦੇ ਹੋਏ ਫਾਇਰ ਬ੍ਰਿਗੇਡ ਚੌਂਕ ਤੱਕ ਅਸੀਂ ਰੋਸ ਮੁਜ਼ਾਹਰਾ ਕਰਦੇ ਉੱਥੇ ਪਹੁੰਚਾਂਗੇ ਤੇ ਸਾਡੀ ਆਵਾਜ਼ ਬੁਲੰਦ ਕਰਾਂਗੇ। ਤੇ ਜੇਕਰ ਫਿਰ ਵੀ ਕੱਲ ਪਰਸੋਂ ਦੇ ਦਿਨ ਵੀ ਰੋਸ ਮੁਜ਼ਾਹਰਾ ਕਰਨ ਤੋਂ ਬਾਅਦ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਤੇ ਤਮਾਮ ਮੋਟਰਾਂ ਸ਼ਹਿਰ ਦੀਆਂ ਬੰਦ ਹੋਣਗੀਆਂ ਤੇ ਸ਼ਹਿਰ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਰਵੀ ਕੁਮਾਰ ਚਾਵਰੀਆ, ਪ੍ਰਧਾਨ ਸੀਵਰੇਜ ਵਰਕਰ ਯੂਨੀਅਨ ਬਠਿੰਡਾ।
ਕੀ ਕਾਰਨ ਹੋਇਆ ਕਿ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ?
ਸਰ, ਜਿਹੜਾ ਇਹ ਧਰਨਾ ਅਸੀਂ ਦਿੱਤਾ, ਸਾਡੇ ਉਨਾਹਠ ਸੀਵਰਮੈਨ ਪਿਛਲੇ ਕਈ ਸਾਲਾਂ ਤੋਂ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ। ਸਰਕਾਰ ਦੁਆਰਾ ਤੇਈ ਛੇ ਇੱਕੀ ਚ ਪਾਲਿਸੀ ਬਣਾਈ ਗਈ ਸੀ ਕੰਟਰੈਕਟ ਬੇਸ ਦੀ। ਅਸੀਂ ਇਹੀ ਮੰਗ ਕਰ ਰਹੇ ਸਰਕਾਰ ਤੋਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਕੰਟਰੈਕਟ ਬੇਸ ਤੇ ਕੀਤਾ ਜਾਵੇ।
ਤੇ ਤੁਸੀਂ ਪਿਛਲੇ ਦਿਨੇ ਵੀ, ਪਿਛਲੇ ਸਮੇਂ ਵਿੱਚ ਵੀ ਧਰਨਾ ਪ੍ਰਦਰਸ਼ਨ, ਸਰਕਾਰ ਮੰਨਦੀ ਕਿਉਂ ਨਹੀਂ?
ਪਿਛਲੇ ਸਰ, ਪਿਛਲੇ ਸਮੇਂ ਜਿਹੜਾ ਧਰਨਾ ਸੀ, ਉਹਨਾਂ ਨੇ ਮਤਾ ਪਾ ਕੇ ਭੇਜਤਾ ਸੀ। ਸਰਕਾਰ ਸਰਕਾਰ ਵੱਲੋਂ ਮਤਾ ਵੀ ਅਪਰੂਵਲ ਹੋ ਕੇ ਆ ਗਿਆ। ਹੁਣ ਅਸੀਂ ਇਹੀ ਮੰਗ ਕਰ ਰਹੇ ਵੀ ਇਹਨਾਂ ਨੂੰ ਸਿਲੈਕਟ ਕਰਕੇ ਜਲਦ ਤੋਂ ਜਲਦ ਨਿਯੁਕਤੀ ਪੱਤਰ ਦਿੱਤੇ ਜਾਣ।
ਨਹੀਂ, ਜੇ ਤੁਹਾਡੀ ਮਤਲਬ ਮੰਗ ਨਹੀਂ ਮੰਨੀ ਜਾਂਦੀ, ਫਿਰ ਅਗਲਾ ਕੀ ਪ੍ਰੋਗਰਾਮ?
ਸਰ, ਸਾਡੀ ਜੇਕਰ ਮੰਗਾਂ ਨਹੀਂ ਮੰਨੀ ਗਈਆਂ ਤਾਂ ਅਸੀਂ ਕੱਲ ਦਾ ਦਿਨ ਇੱਥੇ ਨਗਰ ਨਿਗਮ ਗੇਟ ਮੂਹਰੇ ਬੈਠਾਂਗੇ। ਪਰਸੋਂ ਅਸੀਂ ਵੱਖ-ਵੱਖ ਬਾਜ਼ਾਰਾਂ 'ਚੋਂ ਆਪਦੀ ਰੈਲੀ ਕੱਢਾਂਗੇ ਤਾਂ ਉਸ ਤੋਂ ਬਾਅਦ ਅਸੀਂ ਸ਼ਹਿਰ ਦਾ ਦਿਲ, ਬਠਿੰਡੇ ਸ਼ਹਿਰ ਦਾ ਦਿਲ ਹੈ ਮੇਨ ਡਿਸਪੋਜ਼ਲ ਆਈਟੀਆਈ ਚੌਂਕ ਤੇ, ਅਸੀਂ ਉੱਥੇ ਜਾ ਕੇ ਧਰਨਾ ਲਾਵਾਂਗੇ।
ਕੰਮ ਚੱਲ ਰਿਹਾ ਹੁਣ ਤੇ ਕੰਮ?
ਕੰਮ ਸਾਰਾ ਬੰਦ ਕੀਤਾ ਹੋਇਆ ਸਰ, ਬਠਿੰਡੇ ਸ਼ਹਿਰ 'ਚ ਸੀਵਰੇਜ ਦਾ ਸਾਰਾ ਕੰਮ ਬੰਦ ਕੀਤਾ ਹੋਇਆ ਜੀ।